ਅੱਜ ਮਾਜੋਰ ਡਿਪਟੀ ਕਮਿਸ਼ਨਰ ਤੋਂ ਕਮਨਸਾਰ ਐਰਜਿੰਸਾਹ ਵਾਲੋ ਇੱਕ ਟੀਮ ਨਿਯੁਕਤ ਕੀਤੀ ਗਈ ਹੈ ਕਿ ਇੱਥੇ ਇਲੀਗਲ ਕਮਰਚਲ ਅਬਾਜ਼ਰ ਚੱਲਦਾ ਪਿਆ ਉਸ ਸੰਬੰਧ ਵਿੱਚ ਜੈਜਸਵੰਤਰ ਰਾਏ ਗਲੀ ਵਿੱਚ ਆਏ ਆ ਇਹ ਟੀਮ ਦੇ ਮੈਂਬਰ ਆ ਮੈਨੂੰ ਓਵਰਆਲ ਇਨਚਾਰਜ ਬਣਾਇਆ ਨੈਫਸੀਲਦਾਰ ਧਾਰੀਵਾਲ ਐਸਡੀਓ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਟੀਮ ਦੇ ਮੈਂਬਰ ਆ ਕਾਰਜ ਸਹਾਧਕ ਅਬਸਰਿਆ ਤੇ ਜਨਰਲ ਮੈਨੇਜਰ ਇੰਡਸਟਰੀ ਦੇ ਉਹਨਾਂ ਦੇ ਨੁਮਾਇੰਦੇ ਉਹ ਮੈਂਬਰ ਆ ਐਸਐਚਓ ਪੁਲਿਸ ਆਪਣੀ ਪਾਰਟੀ ਸਮੇਤ ਉਹ ਵੀ ਟੀਮ ਦੇ ਮੈਂਬਰ ਆ ਸਾਰਿਆਂ ਦੇ ਅੱਜ ਦੇ ਮੌਕਾ ਵੇਖਿਆ ਗਿਆ ਇਹਦੀ ਐਂ ਸਾਰਿਆਂ ਨੇ ਵੇਖ ਕੇ ਜ਼ੋਰ ਵੋਟ ਆ ਉਹ ਮਾ ਜੋਡੀ ਸਨ ਪਈ ਕੀ ਦੇਖਿਆ ਮਤਲਬ ਇਜੀਕਲ ਦਲਦਾ ਨਿਕਲਦਾ ਵਾਇਲਰ ਇਸ ਟਾਈਮ ਬੰਦ ਪਿਆ ਵਾ ਤੇ ਇਲੀਗਲ ਕੀ ਬੰਦ ਪਿਆ ਅਸਲੇ ਲੇਕਿਨ ਇਹ 6 ਲੱਖੇ ਚ ਬੋਇਲਰ ਲੱਗ ਸਕਦਾ ਬੰਦ ਪਿਆ ਅਸਲੇ ਪਹਿਲਾਂ ਦੇਖਿਆ ਨਹੀਂ ਅੱਜ ਦੀ ਰਿਪੋਰਟ ਦੇ ਵਿੱਚ ਮੌਕੇ ਤੇ ਅਸੀਂ ਲੱਗੇ ਲੱਖ ਸਾਲ ਸਰ ਇਹ ਤੇ ਹੁਣ ਪਰਮਿਸ਼ਨ ਲੈ ਕੇ ਇਹ ਰਿਪੋਰਟ ਅਸੀਂ ਭੇਜਣੀ ਆ ਇਹਨਾਂ ਕੋਲ ਕੋਈ ਪਰਮਿਸ਼ਨ ਨਹੀਂ ਹੈ ਪਰਮਿਸ਼ਨ ਨਹੀਂ ਹੋਈ ਹੈਗੀ ਪਰਮਿਸ਼ਨ ਹੋਏਗੀ ਹਰ ਡਿਪਾਰਟਮੈਂਟ ਦੱਸੇਗਾ ਨਾ ਸਾਡਾ ਜਾਨੂ ਮੂਹਰੇ ਬੰਦ ਕਰ ਲਿਆ ਜਨਨੀ ਦਾ ਧਾੜੀ ਲੱਥ ਗਿਆ ਇਸ ਬੋਇਲਰ ਫਟਣ ਨਾਲ ਲੱਖ ਸਾਲ ਤੁਸੀਂ ਗੱਲ ਕਿੱਥੋਂ ਦੀ ਕਰਦਾ ਤੁਸੀਂ ਪਾ ਲੱਖ ਸਾਲ ਕਿੰਨਾ ਲੱਗਦਾ ਉੱਤਰ ਪ੍ਰਦੇਸ਼ ਉੱਤਰ ਪ੍ਰਦੇਸ਼ ਦੀ ਗੱਲ ਹੈ ਨਾ ਤੇ ਇਹਨਾਂ ਨੇ ਬੰਦ ਪਿਆ ਇਹ ਪਰਮਿਸ਼ਨ ਲੈ ਕੇ ਚਾਲੂ ਕਰਨਾ ਨਾ ਕਰਨਾ ਇਹਦੇ ਕੋਈ ਤਰ੍ਹਾਂ ਦੀ ਗੱਲ ਵਾ ਬੰਦਾਂ ਲੱਗਦਾ ਜੀ ਬੋਲਰ ਸਮੇਂ ਤੋਂ ਬੋਲਰ ਚੱਲਿਆ ਰਿਹਾ ਸੀ ਲੈ ਕੇ ਜ ਬੋਲਰ ਲੱਗਣਾ ਜਾਇਜ਼ ਆ ਕਿ ਨਜਾਇਜ਼ ਬਸ ਇਹ ਉਹਨਾਂ ਨੂੰ ਪਤਾ ਹੈ ਤੇ ਹੁਣ ਪਰਮਿਸ਼ਨ ਲੈ ਕੇ ਕੋਈ ਵੀ ਆਪਣਾ ਬਜ਼ਰ ਲੈ ਸਕਦਾ ਅਜੇ ਤੱਕ ਪਰਮਿਸ਼ਨ ਹੈ ਕਿ ਨਹੀਂ ਨਹੀਂ ਹੈਗੀ ਨਹੀਂ ਹੈਗੀ ਐਸ ਡੀ ਹੈਗਾ ਜੀ ਪੁਲਿਸ ਬੋਰਡ ਦੇ ਵਿੱਚ ਬਣਾ ਲੈ ਤੋਂ ਸੋ ਇਥੇ ਰਿਕਮਪਲੇਨ ਆਈ ਸੀ ਕਿ ਬੋਲਰ ਦੇਈ ਸੀ ਕਿ ਬੋਲਰ ਬਿਨਾਂ ਨਾ ਮਦਦ ਹੀ ਚੱਲਦਾ ਪਿਆਗਾ ਵਾ ਜਿਹਦਾ ਅਸੀਂ ਰਿਪੋਰਟ ਪਾਣਾ ਕਿ ਡਾਇਰੈਕਟਰ ਬੋਲਰ ਨੂੰ ਪੀ ਦਿੱਤੀ ਆ ਉਹ ਪੋਸ ਡੇਟ ਤੋਂ ਬਾਅਦ ਇਹ ਕਹਿੰਦੇ ਸੀ ਬੋਇਲਰ ਦਾ ਬੰਦ ਕਰ ਦਿੱਤਾ ਸਾਡੇ ਮੌਜੂਦਾ ਵੇਖੋ ਤੋਂ ਬਾਅਦ ਲਗਦਾ ਹੁੰਦਾ ਹੀ ਮੰਨ ਪਿਆ ਸੀ ਦੇਖਿਆ ਜੀ ਅਸੀਂ ਪਹਿਲਾਂ ਵਿਜਿਟ ਕੀਤੀ ਸੀ ਉਹ ਚੱਲਦਾ ਪਿਆ ਸੀਗਾ ਉਸ ਦਾ ਰਿਪੋਰਟ ਬਣਾ ਕੇ ਅਸੀਂ ਡਾਇਰੈਕਟਰ ਬੋਧ ਚੰਦਰ ਭੇਦੀਤੀ ਗਈ ਉਹਨਾਂ ਦੇ ਕਹਿਣ ਦੇ ਅਨੁਸਾਰ ਕਿ ਬੋਇਲਰ ਬੰਦ ਹੋ ਚੁੱਕਾ ਇਹਨਾਂ ਦਾ ਮੌਕੇ ਬੋਇਲਰ ਸਾਨੂੰ ਬੰਦ ਮਿਲਿਆ ਆ ਜਿਹੜੀ ਅਨੁਮਤੀ ਦੀ ਗੱਲ ਕਰਦੇ ਪਈਆਂ ਉਹ ਸਾਡੇ ਪੋਲੂਸ਼ਨ ਬੋਰਡ ਹਾਲੇ ਨੂੰ ਅਨੁਮਤੀ ਹੈ ਨਹੀਂ ਕੰਮ ਕਰਨ ਦੀ ਇਸ ਇਲਾਕੇ ਦੇ ਵਿੱਚ ਹਾਲੇ ਲੇਕਿਨ 2 ਸਾਲ ਤੋਂ ਬੋਇਲਰ ਚੱਲ ਰਿਹਾ ਹੈ ਇਹ ਜਾਇਜ਼ ਹੈ ਸਰ ਜਿਹੜੀ ਬੋਲਡਰ ਦੀ ਇਜਾਜ਼ਤ ਹੈਗੀ ਹੈ ਡਾਇਰੈਕਟਰ ਅਫਸਰ ਜਨਰਲ ਦੇ ਦੇ ਸਕਦਾ ਹੈ ਜੀ ਉਹਦੇ ਉਹਨਾਂ ਦੇ ਨੋਰਮਸ ਹੁੰਦੇ ਨੇ ਕਿ ਬੋਲਡਰ ਜਿਹੜਾ ਇਲੈਕਸ਼ਨ ਇਲੈਕਸ਼ਨ ਹੈ ਇਹਨੇ ਕੋਲ ਹੈ ਨਹੀਂ ਜਿਪਲੀਸ਼ਨ ਕਿਉਂਕਿ ਆਰਟੀਪ ਵੇਸੀ ਹੈ ਨਹੀਂ ਜੀ ਹੋਰ ਕਿਹੜੇ ਕਲੀ ਲਿਗਲ ਪਾਇ ਤੁਸੀਂ ਪੁਲਿਸ ਨੂੰ ਬੋਲਦੇ ਹੋ ਇਨ ਲਿਗਲ ਤੌਰ ਤੇ ਕਿਹ ਕਿਹ ਸਰ ਜਿਹੜਾ ਬੋਲਡਰ ਦਾ ਸੀਗਾ ਧੂਆਂ ਦਾ ਸਟਾਪਰ ਲੱਗਦਾ ਹੁੰਦਾ ਆ ਜਿਹੜਾ ਬੋਲਡਰ ਹੀ ਬੰਦ ਹੋ ਗਿਆ ਫਿਰ ਧੂਆਂ ਦਾ ਪਲੋਟ ਮਕ ਲਈ ਬੰਦ ਹੋ ਜਾਂਦਾ ਜੀ ਉਹ ਇਨਲੀਗਲ ਚੱਲਦਾ ਸੀ ਹਾਂਜੀ ਇਨਲੀਗਲ ਸੀਗਾ ਇਹ ਦੌੜ ਉੱਪਰ ਵੀ ਚੱਲਦਾ ਪਿਆ ਸੀਗਾ ਜੀ ਕੋਈ ਨਿਕਲੀ ਹੋ ਗਿਆ ਇਹ ਫੈਕਟਰੀਆਂ ਨਾਲ ਲਾਈ ਹੋਈ ਹੈ ਫੈਕਟਰੀ ਦੀ ਕੋਈ ਪਰਮਿਸ਼ਨ ਨਹੀਂ ਪਤਾ ਕਰ ਲਿਆ ਬੋਇਲਰ ਹਨ ਢਾਈ ਸਾਲ ਪਹਿਲੇ ਲਗਾਇਆ ਕੋਈ ਪਰਮਿਸ਼ਨ ਨਹੀਂ ਉਹਦੀ ਆਰਟੀਆਈ ਆਰਟੀਆਈ ਵਿੱਚ ਜਵਾਬ ਲੈ ਲਿਆ ਧੂਆ ਬਹੁਤ ਨਿਕਲਦਾ ਵਾ ਸਾਡੇ ਘਰ ਚ ਹਰ ਵੇਲੇ ਸਾਰਾ ਦਿਨ ਸਾਰੇ ਬੱਚੇ ਬਿਮਾਰ ਹੀ ਰਹਿੰਦੇ ਆ ਮੇਰੀ ਨੂੰ ਐਸੇ ਲਈ ਹਸਪਤਾਲ ਵਿੱਚ ਦਾਖਲ ਹੈ ਤੁਹਾਡੇ ਬਰੋਲ ਹਸਪਤਲ ਜਾ ਕੇ ਤੁਸੀਂ ਬਾਈਟ ਲੈ ਸਕਦੇ ਹੋ ਮੇਰੇ ਬੱਚੇ ਲਗਭਗ ਹਰ ਮਹੀਨੇ ਹੀ ਹਸਪਤਲ ਲੈ ਕੇ ਜਾਣੇ ਪੈਂਦਾ ਬੋਇਲਰ ਦੇ ਧੂਮੇ ਕਰਕੇ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਇਹਨਾਂ ਨੂੰ ਜਦੋਂ ਅਸੀਂ ਕਹਿੰਦੇ ਆ ਕਿ ਮਿਹਰਬਾਨੀ ਕਰਕੇ ਧੂਆ ਪਾਣਾ ਬੰਦ ਕਰ ਦਿਓ ਇਗੋਂ ਸਾਡੇ ਨਾਲ ਠੀਕ ਢੀਲ ਨਹੀਂ ਕਰਦੇ ਹੈਗੇ ਇੱਕ ਦੋ ਵਾਰੀ ਮੁੰਡੇ ਨੇ ਗਾਲੀ ਗਲੋਚ ਵੀ ਕੀਤਾ ਹੈਗਾ ਮੇਰੇ ਨਾਲ ਔਰ ਸਾਡੀ ਬਿਸ਼ ਬਹੁਤ ਗਲਤ ਹੈਗੀ ਆ ਸਾਡੇ ਇਹ ਲਗਭਗ 2.5 ਸਾਲ ਤੋਂ ਬਾਇਲਰ ਲੱਗਾ ਦਾ ਤਿੰਨ ਵਾਰੀ ਹੁਣ ਤੱਕ ਲੀਕ ਕਰ ਚੁੱਕਿਆ ਵਾ ਤਿੰਨ ਵਾਰੀ ਹੁਣ ਤੱਕ ਲੀਕ ਕਰ ਚੁੱਕਿਆ ਮੇਰੇ ਕੋ ਬਾਕਾਇਦਾ ਵੀਡੀਓ ਹੈਗੇ ਨੇ ਔਰ ਜੇ ਕਿਤੇ ਖੁਦਾ ਨਾ ਖਾਸਤਾ ਬਾਇਲਰ ਫਟ ਗਿਆ ਜੇ ਬੋਇਲਰ ਫਟ ਗਿਆ ਤੇ ਐਨਾ ਪਤਾ ਕਿ 40-50 ਬੰਦੇ ਮਰ ਜਣੇ ਆ ਇਹ ਦੁਕਾਨਾਂ ਜਿਹੜੀਆਂ ਹਨ ਬਿਲਕੁਲ ਪਿੱਠ ਪਿੱਛੇ ਤੇ ਮੇਰੀ ਕੰਧ ਤੇ ਸੈਂਟਰ ਵਿੱਚ ਬੋਇਲਰ ਲੱਗਾ ਦਾ ਵਾ ਜੇ ਬੋਇਲਰ ਫਟ ਗਿਆ 25 25 30 30 ਮੀਟਰ ਦੇ ਘੇਰੇ ਵਿੱਚ ਸਭ ਕੁਝ ਤਬਾਹ ਹੋ ਜਾਣਾ ਵਾ 40-50 ਬੰਦੇ ਮਰ ਜਣੇ ਮੈਂ ਜੀ ਡੀਸੀ ਸਾਹਿਬ ਨੂੰ ਕੰਪਲੇਨਟ ਕੀਤੀ ਹੈ ਪੋਲਿਊਸ਼ਨ ਵਿਭਾਗ ਨੂੰ ਕੰਪਲੇਨਟ ਕੀਤੀ ਹੈ ਬੋਇਲਰ ਵਿਭਾਗ ਨੂੰ ਕੰਪਲੇਨਟ ਕੀਤੀ ਹੈ ਹੋਰ ਵੀ ਜਿੱਥੇ ਜਿੱਥੇ ਮੈਨੂੰ ਪੂਰਾ ਯਾਦ ਨਹੀਂ ਸੱਤ ਅੱਠ 10 ਜਗ੍ਹਾ ਤੇ ਕੰਪਲੇਂਟਾਂ ਕੀਤੀਆਂ ਕਾਰੋਈ ਕਾਰਵਾਈ ਹੋਈ ਕੋਈ ਬੋਇਲਰ ਅੱਜ ਅੰਦਰ ਜਾ ਕੇ ਦੇਖਿਆ ਆ ਜਿਨ੍ਹਾਂ ਨੇ ਬੰਦ ਕੀਤਾ ਪਰसों ਚੌਥ ਤੱਕ ਬਿਲਕੁਲ ਧੂਆ ਨਿਕਲਦਾ ਰਿਹਾ ਮੇਰੇ ਕੋਲ Jio ਵਾਲੇ ਵੀਡੀਓ ਹੈਗੇ ਆ ਬਕਾਇਦਾ ਇੱਥੇ ਧਾਰੀਵਾਲ ਦੇ ਵਿੱਚ ਐਸੀ ਜਗ੍ਹਾ ਦੇ ਵੀਡੀਓ ਹੈਗੇ ਆ ਕੋਠੇ ਤੋਂ ਮੈਂ ਲਏ ਹੋਏ ਨੇ ਜੇ ਕਹੋਗੇ ਤੇ ਮੈਂ ਪ੍ਰੋਵਾਈਡ ਕਰਾਂ ਕਾਰਵਾਈ ਕੋਈ ਨਹੀਂ ਹੋਈ ਆਂਦੇ ਨਹੀਂ ਜੀ ਪੋਲਿਊਸ਼ਨ ਵਿਭਾਗ ਵਾਲੇ ਆਏ ਸੀ ਉਹਨਾਂ ਨੇ ਇਹਨਾਂ ਨੂੰ ਹੋ ਸਕਦਾ ਕਿਹਾ ਹੈ ਕਿ ਰੋਗ ਦਿਓ ਪਰ ਉਸ ਤੋਂ ਬਾਅਦ ਵੀ ਬਾਲੇ ਚੱਲਿਆ ਵਾ ਧੂਆ ਨਿਕਲਦਾ ਰਿਹਾ ਵਾ ਧੂਆ ਬਿਲਕੁਲ ਤੱਕ ਨਿਕਲਦਾ ਰਿਹਾ ਜੀ ਲੱਕੜ ਰੋਜ਼ ਲੱਕੜ ਲੱਕੜ ਰੋਜ਼ ਲੱਤਦੇ ਆ ਮੇਰੇ ਕੋਲ ਉਹਦੇ ਵੀ ਵੀਡੀਓ ਹੈਗੇ ਲੱਕੜ ਤਾਂ ਹੀ ਆਂਦੀ ਕਿਉਂ ਬਾਲੇ ਚੱਲਦਾ ਪਿਆ ਵਾ ਹੁਣ ਤੁਸੀਂ ਕੀ ਚਾਹੁੰਦੇ ਹੋ ਮੈਂ ਚਾਹੁੰਦਾ ਕਿ ਬੋਇਲਰ ਇੱਥੋਂ ਮਿਹਰਬਾਨੀ ਕਰਕੇ ਇਸ ਜਗ੍ਹਾ ਤੋਂ ਲੈ ਕੇ ਬਾਹਰ ਚੱਲ ਜਾਣ ਮਾਨੂੰ ਕਾਹਦਾ ਇਤਰਾਜ ਆ ਮੱਲੇ ਵਿੱਚ ਨਾ ਤੇ ਪੋਲੂਸ਼ਨ ਹੋਣ ਦੀ ਦਾ ਨਾ ਬੋਇਲਰ ਦਾ ਹਰ ਵੇਲੇ ਡਰ ਖਤਰਾ ਹੋਣਾ ਜੀ ਦਾ ਸਾਡੇ ਦੇ ਅਸੀਂ ਦਵਾਈਆਂ ਖਾ ਕੇ ਸੋਣਿਆ ਕਿ ਪਤਾ ਨਹੀਂ ਕੀ ਹੋ ਜਾਣਾ ਪਤਾ ਨਹੀਂ ਕੀ ਹੋ ਜਾਣਾ ਬੋਇਲਰ ਫਟ ਗਿਆ ਤੇ ਅਸੀਂ ਜਿੰਦੇ ਵੀ ਰਹਿਣਾ ਕਿ ਨਹੀਂ ਮਰ ਜਾਣਾ ਪਤਾ ਨਹੀਂ ਇਸ ਕਰਕੇ ਸਾਨੂੰ ਹਰ ਵੇਲੇ ਖਤਰਾ ਵਾ ਬੋਇਲਰ ਇੱਥੋਂ ਮਿਹਰਬਾਨੀ ਕਰਕੇ ਸਰਕਾਰ ਇੱਥੋਂ ਬਾਹਰ ਭੇਜ ਦੇ ਦੇ ਦੇਖੋ ਬੰਦ ਕਰਨਾ ਔਰ ਮੌਜੂਦ ਹੋਣਾ ਇੱਚ ਫਰਕ ਹੁੰਦਾ ਮੌਜੂਦ ਤੇ ਹੈਗਾ ਨਾ ਕਿਹੜੇ ਵੇਲੇ ਰਾਤ ਭਰਾਂ ਤੇ ਚਲਾ ਲੈਣ ਆਪਣ ਦਾ ਨਾਮ ਕਰਨਾ ਵਾ ਠੀਕ ਹੈ ਜੀ ਮੇਰੇ ਪੜੋਸੀਆਂ ਨੇ ਮੇਰੇ ਖਿਲਾਫ ਜਿਹੜੀ ਕੰਪਲੇਂਟ ਕੀਤੀ ਆ ਅਸੀਂ ਉਹਨੂੰ ਅਸੈਪਟ ਕਰਕੇ ਅਸੀਂ ਡੀਸੀ ਸਾਹਿਬ ਨੂੰ ਕਿਹਾ ਸੀਗਾ ਕਿ ਜੋ ਕੰਪਲੇਂਟ ਆਈ ਆ ਅਸੀਂ ਉਹਨੂੰ ਅਸੈਪਟ ਕਰਦੇ ਆ ਉਹ ਕਹਿ ਰਹੇ ਸੀ ਕਿ ਕਿ ਬੋਇਲਰ ਨਹੀਂ ਚੱਲਣਾ ਚਾਹੀਦਾ ਉਹਨਾਂ ਦੇ ਆਰਡਰ ਦੇ ਨਾਲ ਪਰਸੋਂ ਦੇ ਚੌਥ ਫਾਈਨਲ ਕਲੋਜ਼ਰ ਲੈਟਰ ਆ ਗਿਆ ਵਾ ਉਹ ਕਲੋਜ਼ਰ ਲੈਟਰ ਦੇ ਹਿਸਾਬ ਨਾਲ ਅਸੀਂ ਇਹਨੂੰ ਬੰਦ ਕਰਤਾ ਸੀਗਾ ਕਿ ਕਿੰਨੇ ਸਮੇਂ ਦਾ ਸਮਾਂ ਮੰਗਿਆ ਸੀ ਤੁਸੀਂ ਹਾਂਜੀ ਸਮਾਂ ਕਿੰਨੇ ਸਮੇਂ ਦਾ ਮੰਗਿਆ ਸੀ ਤੁਸੀਂ ਬੰਦ ਕਰਨ ਦਾ ਨਹੀਂ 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 ਮੈਂ ਉਹਨਾਂ ਨੇ ਚੀਜ਼ਾਂ ਮੰਗੀਆਂ ਸੀਗੀ ਨਾ ਉਹ ਜੋ ਜੋ ਨਾ ਡਾਕੂਮੈਂਟ ਮੰਗੇ ਉਹਨਾਂ ਨੂੰ ਦੇ ਦਿੱਤੇ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਪਣੇ ਕਿਆਸੀ ਫਾਈਨਲ ਲੈਟਰ ਦਿੱਤੀ ਕਿ ਸਰ ਤੁਸੀਂ ਇਹਨੂੰ ਬੰਦ ਕਰ ਅਸੀਂ ਬੰਦ ਕਰਤਾ ਸਰ ਅੱਜ ਟੀਮ ਆਈ ਹੈ ਤਹਿਸੀਲਦਾਰ ਸਾਹਿਬ ਆਏ ਨੇ ਤਹਿਸੀਲਦਾਰ ਸਾਹਿਬ ਆਏ ਨੇ ਜੇ ਸਰ ਪੁਲਿਸ ਵੀ ਗਏ ਐ ਤਹਿਸੀਲਦਾਰ ਵੀ ਨਾਲ ਆਏ ਪੁਲਿਸ ਵੀ ਗਏ ਉਹ ਅੰਦਰ ਗਏ ਆ ਨਾਲ ਤੁਹਾਡੇ ਪ੍ਰੈਸ ਦੇ ਦੋ ਬੰਦੇ ਗਏ ਨੇ ਪ੍ਰੈਸ ਦੂਜੀ ਨੇ ਗਏ ਸਰ ਦੋ ਸਰ ਤਸੀਂ ਤੁਸੀਂ ਤੁਸੀਂ ਸਰ ਜੀ ਨਾਇਬ ਤਹਿਸੀਲਦਾਰ ਉਹਨਾਂ ਨਾਲ ਗੱਲ ਕਰੋ ਕਿਉਂਕਿ ਪਰਮਿਸ਼ਨ ਸਰ ਜੀ ਠੀਕ ਆ ਤੁਸੀਂ ਜੋ ਵੀ ਉਹਨਾਂ ਨਾਲ ਗੱਲ ਕਰੋ ਨਾ ਸਰ ਸਰ ਮੈਂ ਆਪਣੇ ਪ੍ਰੇਮਿਸਿਸ ਤੇ ਖੜਾ ਨਹੀਂ ਨਹੀਂ ਸਰ ਮੈਂ ਆਪਣੇ ਮੈਂ ਉਹ ਗਏ ਨੇ ਅੰਦਰ ਸਰਕਾਰੀ ਜਿਹੜੇ ਬੰਦੇ ਨੇ ਗਏ ਨੇ ਨਾਲ ਤੁਹਾਡੇ ਪ੍ਰੈਸ ਵਾਲੇ ਬੰਦੇ ਗਏ ਨੇ ਹੁਣ ਤੁਸੀਂ ਕਹੋਗੇ ਵੀ ਮੈਂ ਵੀ ਜਾਣਾ ਮੈਂ ਵੀ ਜਾਣਾ ਗਏ ਉਹਨਾਂ ਦੀ ਪਰਮਿਸ਼ਨ ਨਾਲ ਗਏ ਉਹਨਾਂ ਨੇ ਕਿਹਾ ਦੋ ਬੰਦੇ ਆਓ ਤੇ ਸਰ ਜਦੋਂ ਸਰ ਜੋ ਨਸੀਬ ਨਾਇਬ ਤਹਿਸੀਲਦਾਰ ਸਾਹਿਬ ਨੇ ਤੁਹਾਨੂੰ ਕਹਿਤਾ ਕਿ ਦੋ ਬੰਦੇ ਅੰਦਰ ਜਾਓ ਤੇ ਦੋ ਬੰਦੇ ਚਲੇ ਗਏ ਤੁਸੀਂ ਬੰਦ ਕਰਤਾ ਪ੍ਰੋਪਰ ਹਾਂਜੀ ਹਾਂਜੀ ਤੁਹਾਡੇ ਦੋ ਤੇਰੇ ਦਾ ਮਤਲਬ ਤੁਹਾਨੂੰ ਆਪਣੇ ਦੋ ਬੰਦੇ ਤੇ ਵਿਸ਼ਵਾਸ ਨੇ ਜਿਹੜੇ ਅੰਦਰ ਦੇਖ ਕੇ ਆਣਗੇ ਤੁਹਾਨੂੰ ਲੈਟਰ ਆਇਆ ਤਾਂ ਬੰਦ ਕਰਤਾ ਤੁਸੀਂ ਹਾਂਜੀ ਬਿਲਕੁਲ ਕਿੰਨੇ ਸਮੇਂ ਤੋਂ ਚੱਲ ਰਹੀ ਸੀ ਬੋਲ ਰਹੇ ਇਹ ਤਾਂ ਪਿਛਲੇ 2 ਸਾਲ ਤੋਂ ਚੱਲ ਰਿਆ ਹੋਗਾ ਹੁਣ ਤੱਕ ਨਿਸ਼ਾਨਾ ਹੋ ਚੁੱਕੀ ਤੁਹਾਡੇ ਵੱਲ ਉਹ ਇੱਕੋ ਜਿਹੜੇ ਕੰਪਲੇਨੈਂਟ ਉਹਨਾਂ ਨੇ ਕੀਤੀ